ਲੋ ਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਆਪਣੀ ਵੀਡੀਓ ਦੇ ਵਿੱਚ। ਤੇ ਆਹ ਵੀਰ ਦੀ ਨਾ ਆਪਣੇ ਕੋਲ ਆਇਆ ਸੀ ਵੀ ਕਹਿੰਦਾ ਵੀਡੀਓ ਬਣਾ ਕੇ ਪਾਇਓ। ਤੇ ਆਹ ਵੀਰ ਦੀ ਕਣਕ ਜੋ ਕਿ ਗਲਤ ਸਪਰੇਅ ਦੁਕਾਨਦਾਰ ਦੀ ਦੇਣ ਨਾਲ ਮਰ ਗਈ ਹੈ ਤੇ ਇਕੱਲੇ ਕਣਕ ਇਦਾਂ ਹੀ ਬਸ ਇਦਾਂ ਇਦਾਂ ਖਰਾਬ ਹੋ ਗਈ ਜੀ। ਸਮਝ ਲਓ ਵੀ ਜਿੱਥੇ ਦਵਾਈ ਨਹੀਂ ਪਈ ਉਹ ਬਚ ਗਈ ਏ ਤੇ ਬਾਕੀ ਨੁਕਸਾਨੀ ਗਈ ਕਣਕ। ਇੱਧਰ ਦੇਖੋ, ਕੁਛ ਪਰਾਂ ਵਾ, ਕੁਛ ਉਧਰਲੀ ਸਾਈਡ ਤੇ ਆ ਤੇ ਕੁਛ ਆ ਵਾ।
ਕੁਛ ਉਧਰ ਆ, ਉਹ ਪਰਲਾ।
ਤੇ ਚਲ ਉਧਰ ਰਸਤਾ ਖਰਾਬ ਹੀ ਥੋੜਾ, ਮੀਂਹ ਪੈਣ ਕਰਕੇ ਰਸਤਾ ਖਰਾਬ ਹੋਇਆ, ਉਧਰ ਨਹੀਂ ਜਾ ਹੋਇਆ। ਤੇ ਉਹ ਕਹਿੰਦਾ ਚਲੋ ਰੋਡ ਵਾਲੀ ਦਿਖਾ ਦਿਓ। ਤੇ ਇਹ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਕਿਸਾਨ ਦੀ ਹੈਲਪ ਕਰਨੀ ਚਾਹੀਦੀ ਹੈ, ਤੇ ਕਿਉਂਕਿ ਇੱਕ ਦੂਜੇ ਦੀ ਬਾਂਹ ਫੜਾਂਗੇ ਜ਼ਿਮੀਂਦਾਰ ਤੇ ਤਾਂ ਹੀ ਜ਼ਿਮੀਂਦਾਰ ਕਾਮ ਕਾਮਯਾਬ ਹੋ ਸਕਦਾ ਵਾ, ਉੱਦਾਂ ਨਹੀਂ। ਤੇ ਇੱਕ ਘਰ ਉਹਨਾਂ ਦਾ ਵੀ ਨੁਕਸਾਨ ਹੋਇਆ ਵਾ, ਉਹਨਾਂ ਦਾ ਚਲੋ ਥੋੜ੍ਹਾ ਨੁਕਸਾਨ ਹੋਇਆ, ਇਹਦਾ ਤੇ ਗਰੀਬ ਦਾ ਠੇਕੇ ਤੇ ਪੈਲੀ ਲਈ ਬਾਰਾਂ ਤੇਰਾਂ ਕਿੱਲੇ ਕਣਕ ਨੁਕਸਾਨੀ ਗਈ ਹੈ। ਤੇ ਕੋਈ ਨਹੀਂ, ਤੁਹਾਨੂੰ ਦਿਖਾਵਾਂਗੇ, ਉਹ ਵੀ ਦਿਖਾਵਾਂਗੇ ਉਹ, ਕਿਉਂਕਿ ਰਸਤਾ ਬਹੁਤ ਖਰਾਬ ਆ, ਉੱਧਰ ਮੋਟਰਸਾਈਕਲ ਨਹੀਂ ਲੰਘ ਲੰਘਦਾ। ਤੇ ਆਹ ਦੇਖੋ ਇੱਦਾਂ ਹੋ ਗਈ ਤੇ ਜ਼ਿਮੀਂਦਾਰ ਦਾ ਕੀ ਫਾਇਦਾ, ਠੇਕੇ ਤੇ ਉਹਨੇ ਸੱਠ ਹਜ਼ਾਰ ਨੂੰ ਅਠਵੰਜਾ ਹਜ਼ਾਰ ਨੂੰ ਠੇਕੇ ਤੇ ਲਈ ਹੈ ਤੇ ਕੀ ਬਚੂਗਾ, ਆਹ ਕਣਕ ਕਿੰਨੀ ਕੁ ਨਿਕਲੂਗੀ। ਤੇ ਸਾਰੇ ਮੇਰੇ ਭਰਾ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਨਸਾਫ ਕਿੱਦਾਂ ਦਾ ਹੋਣਾ ਚਾਹੀਦਾ ਵਾ, ਕਿਉਂਕਿ ਦੁਕਾਨਦਾਰ ਤੇ ਕਹਿੰਦਾ ਹੁਣ ਕਹਿੰਦਾ ਖਾਦ ਪਾ ਦੇ, ਖਾਦ ਪਾਉਣ ਨਾਲ ਕਣਕ ਹੋ ਜਾਏਗੀ। ਦੱਸੋ ਤੁਸੀਂ, ਜਿਹੜੀ ਬਿਲਕੁਲ ਥੱਲੇ ਸੜ ਕੇ ਸਵਾਹ ਹੋ ਗਈ ਏ, ਬਿਲਕੁਲ ਹੀ ਜਗ੍ਹਾ ਖਾਲੀ ਹੋ ਗਈ ਏ, ਤੇ ਇਹਦਾ ਕੀ ਹੱਲ ਹੋਊਗਾ?
ਆਹ ਵੇਖੋ, ਆਹ ਜਿਹੜੀ ਸੜਕ ਉੱਤੇ
ਉਹ ਤਾਂ ਹੁਣ ਥੱਲੇ ਲੱਗ ਗਿਆ ਨਾ ਗਰੀਬ, ਉੱਕਾ ਹੀ ਕੋਰਾ ਹੀ ਹੋ ਗਿਆ ਥਾਂ ਜੀ। ਆਹ ਦੇਖੋ, ਚੈੱਕ ਕਰ ਸਕਦੇ ਤੁਸੀਂ ਵੀਡੀਓ ਦੇ ਵਿੱਚ, ਆਹ ਦੇਖ ਲਓ, ਬਿਲਕੁਲ ਫਾਂਟਾਂ ਦੀਆਂ ਫਾਂਟਾਂ, ਜਿੱਥੇ ਦਵਾਈ ਨਹੀਂ ਪਈ ਉਹ ਬਚਾਅ ਹੋ ਗਿਆ ਵਾ, ਜਿੱਥੇ ਪੈ ਗਈ ਉਹ ਬਸ ਰਗੜਿਆ ਗਿਆ ਸਾਰਾ। ਦੇਖ ਸਕਦੇ ਤੁਸੀਂ। ਤੇ ਚਲੋ ਸਾਰੇ ਜਣੇ ਕਮੈਂਟ ਜ਼ਰੂਰ ਕਰਿਓ ਹੈਂ। ਤੇ ਗਰੀਬ ਬੰਦੇ ਦਾ ਨੁਕਸਾਨ ਹੋ ਗਿਆ, ਮਰ ਗਿਆ, ਉਹਦਾ ਕੀ ਹੱਲ ਹੋਊਗਾ? ਲਓ ਜੀ, ਆਪਾਂ ਲੱਗੇ ਹਨਾ ਧਰੇਕ ਪੱਟਣ ਲੱਗੇ ਆ, ਕਿਉਂਕਿ ਇੱਥੇ ਨਾਲ ਨਾਲ ਬੂਟੇ ਲਾਵਾਂਗੇ, ਵਧੀਆ ਵਧੀਆ ਬੂਟੇ ਲਾਵਾਂਗੇ। ਧਰੇਕ ਖਰਾਬ ਹੋ ਗਈ ਸਾਰੀ, ਆ ਦੇਖੋ ਥੱਲਿਓਂ ਖਾ ਕੇ ਤੀ, ਇਹ ਨਾ ਕਿਤੇ ਕਮੈਂਟ ਕਰੇ, ਖਾ ਕੇ ਤੀ ਵਿੱਚੋਂ ਸਾਰੀ। ਮਿੱਤਰੋ ਆਪਣਾ ਤੇ ਇੱਧਰ ਮੀਂਹ ਨੇ ਨਹੀਂ ਨੁਕਸਾਨ ਕੀਤਾ, ਕਣਕਾਂ ਸੋਹਣੀਆਂ ਹੀ ਆ, ਪਰ ਮੀਂਹ ਪਿਆ ਜ਼ਰੂਰ ਹੈ ਇੱਧਰ। ਤੇ ਬਾਕੀ ਦੀ ਚਲੋ ਕੀ ਕੀ ਕਰਦੇ ਆ, ਤੁਹਾਨੂੰ ਫਿਰ ਮਿਲਦੇ ਆ।
ਹੁਣ ਵੇਖੋ। ਆਲਾ ਰੱਖ ਲੈ ਕਿਤੇ।
ਸਾਡੇ ਬੰਦੇ ਸਾਡੇ ਬੰਦੇ ਸਾਡੇ ਬੰਦੇ ਕਹਿੰਦੇ ਐਫ ਐਮ ਸੁਣਨਾ ਵਾ।
ਪੈਰ ਝਾੜ ਉੜ ਕੇ ਡਿੱਗਣਾ ਚਾਹੀਦਾ ਕਿਤੇ ਗੱਡੀ।
ਉਹ ਨਹੀਂ, ਫੋਨ ਕਿੱਥੇ ਦੂਜਾ?
ਆਹ ਬੰਦਾ ਐਫ ਐਮ ਦਾ ਸ਼ੌਕੀਨ ਆ।
ਆ ਪਿੱਛੇ ਲਓ ਜੀ, ਟਰੈਕਟਰ ਹੀ ਟਰੈਕਟਰ, ਲਾਡੋ ਵਾਲੀ ਲਾਡੋ ਵਾਲੀ ਰੋਡ ਜਲੰਧਰ। ਟਰੈਕਟਰ ਟਰੈਕਟਰ ਜੋ ਚੀਜ਼ ਮਰਜ਼ੀ ਲੈ ਲਓ, ਰਿਮ ਸ਼ਿਮ ਸਭ ਕੁ। ਲਓ ਮਿੱਤਰੋ, ਆਪਾਂ ਘੁੰਮਦੇ ਪਏ ਆ ਸ਼ਹਿਰ ਤੇ ਫਿਰ ਜਾ ਕੇ ਉਹ ਜਿਹੜੇ ਬੰਦੇ ਦੀ ਕਣਕ ਮਰੀ ਏ, ਉਹਦੇ ਵਾਸਤੇ ਇਕੱਠੇ ਹੋਵਾਂਗੇ ਸਾਰੇ ਜਣੇ। ਬੈਟਰੀਆਂ ਸਸਤੀਆਂ ਮਿਲ ਜਾਂਦੀਆਂ, ਜਿੱਦਾਂ ਆਪਾਂ ਨੂੰ ਪਿੰਡਾਂ 'ਚ ਬਹੁਤ ਲੁੱਟਦੇ ਆ ਆਪਾਂ ਨੂੰ, ਜਿੱਦਾਂ ਹੁਣ ਬੈਟਰੀਆਂ ਬੂਟਰੀਆਂ ਰੱਖਣ ਵਾਲੇ। ਜੇ ਕੋਈ ਮੇਰਾ ਵੀਰ ਵੇਂਹਦਾ ਆ ਤੇ ਗੁੱਸਾ ਨਾ ਕਰਿਓ। ਇੱਥੇ ਬੈਟਰੀ ਨਾਲ ਬੈਟਰੀ ਦੇ ਕੇ ਤਿੰਨ ਹਜ਼ਾਰ ਦੀ ਬੈਟਰੀ ਵਧੀਆ ਮਿਲ ਜਾਂਦੀ।